Accident ਹੋ ਗਿਆ ਸੀ ਬਈ, ਲੱਤ ਜਿਹੜੀ ਵਿੱਚ ਨੂੰ ਦਬ ਗਈ ਤੇ ਹੱਡੀ ਕਰੈਂਕ ਹੋ ਗਈ ਸੱਜੇ ਪਾਸੇ ਵਾਲੇ ਲੱਤ ਦੀ। ਹੁਣ ਬੌਕਰ ਦੇ ਸਹਾਰੇ ਚੱਲਦੇ ਹਾਂ, ਚਾਲੀ ਦਿਨ ਹੋ ਗਏ। ਗੋਡਾ ਵੀ ਪ੍ਰੋਪਰ ਨਹੀਂ ਵਰਕ ਕਰ ਰਿਹਾ।
ਗੱਡੀ ਮੋਟਰਸਾਈਕਲ ਦੇ ਵਿੱਚ ਵੱਡੇ ਰੋਡ 'ਤੇ, ਗੋਡਾ ਪ੍ਰੋਪਰ ਵਰਕ ਨਹੀਂ ਕਰ ਰਿਹਾ, ਹੱਡੀ ਹੋ ਗਈ ਕਰੈਂਕ। ਆਹ ਜਿਹੜੀ ਲੱਤ ਵਿੱਚ ਨੂੰ ਧੱਸ ਗਈ, ਅੰਦਰ ਨੂੰ ਵੜ ਗਈ ਮਾਸ। ਆਹ ਸਾਰੀ ਹੱਡੀ 'ਚ ਤੇੜ ਹੈ ਇੱਥੋਂ ਲੈ ਕੇ, ਅਤੇ ਗੋਡਾ ਪ੍ਰੋਪਰ ਵਰਕ ਨਹੀਂ ਕਰ ਰਿਹਾ। ਜੇ ਹੱਥ ਰੱਖ ਕੇ ਹਲਕਾ ਜਿਹਾ ਮੋੜਨਾ ਪੈਂਦਾ ਅਤੇ ਵੋਕਰ ਦੇ ਸਹਾਰੇ। ਜਲਦੀ ਤੁਰਦੇ ਹੋ ਜੀ, ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਜਲਦੀ ਠੀਕ ਹੋ ਜੇ। ਲੱਤ 'ਚ ਫਰੈਕਚਰ ਹੈ, ਹੱਡੀ ਤਾਂ ਗਈ ਭਰ, ਪਰ ਜ਼ਖਮ ਆ ਜਿਹੜਾ ਇਹ ਵਿੱਚ ਲੱਤ ਨੂੰ ਇਹਦੇ ਵਿੱਚ ਨੂੰ ਵੜ ਗਈ, ਇਹ ਧੱਸ ਗਿਆ, ਟੋਆ ਬਣ ਗਿਆ ਇੱਥੇ ਹੱਡੀ ਕੋਲੇ। ਅਤੇ ਗੋਡਾ ਵੀ ਪ੍ਰੋਪਰ ਕੰਮ ਨਹੀਂ ਕਰ ਰਿਹਾ, ਗੋਡੇ 'ਚ ਮੁੜਨ 'ਚ ਬਹੁਤ ਤਕਲੀਫ ਹੈ। ਗੱਡੀ ਮਾਰ ਗਿਆ ਸੀ ਆਪਣੇ 'ਚ, ਮੋਟਰਸਾਈਕਲ 'ਚ, ਸੱਜੇ ਲੱਤ 'ਚ ਫਰੈਕਚਰ ਹੈ। ਫਰੈਕਚਰ ਤਾਂ ਗਿਆ ਲੋਟ ਹੋ ਅਤੇ ਗੋਡਾ ਕੰਮ ਕਰਨੋਂ ਹਟ ਗਿਆ। ਚਾਲੀ ਦਿਨ ਲੱਤ ਸਿੱਧੀ ਪਈ ਰਹੀ। ਲੱਤ ਸਿੱਧੀ ਪਈ ਰਹਿਣ ਕਰਕੇ ਜਿਹੜਾ ਗੋਡਾ ਪ੍ਰੋਪਰ ਕੰਮ ਕਰਨੋਂ ਹਟ ਗਿਆ, ਜਾਮ ਹੋ ਗਿਆ। ਹੁਣ ਡਾਕਟਰ ਕਹਿੰਦਾ ਪ੍ਰੈਕਟਿਸ ਕਰਿਆ ਕਰ ਐ ਹੌਲੀ ਹੌਲੀ। ਹੁਣ ਹੌਲੀ ਹੌਲੀ ਪ੍ਰੈਕਟਿਸ ਕਰਦੇ ਹਾਂ। ਸਾਰਾ ਗੋਡਾ ਸੁੱਜਿਆ ਪਿਆ ਅਤੇ ਮਹੀਨਾ ਡੇਢ ਮਹੀਨਾ ਹੋਰ ਲੈ ਜੂ ਰਿਕਵਰ ਹੋਣ 'ਤੇ ਲੱਤ। ਅਤੇ ਲੱਤ ਕਮਜ਼ੋਰੀ ਬਹੁਤ ਹੋ ਗਈ, ਸੋਜ ਬਹੁਤ ਆਈ ਵੀ। ਆਹ ਹੱਡੀ ਜਿਹੜੀ ਆਹ ਮਾਸ ਵਿੱਚ ਨੂੰ ਵੜ ਗਿਆ, ਸਾਰਾ ਹੱਡੀ ਦਾ ਮਾਸ ਵਿੱਚ ਹੀ ਰਹਿ ਗਿਆ ਅਤੇ ਪ੍ਰੋਪਰ ਕੰਮ ਨਹੀਂ ਕਰ ਰਹੀ ਲੱਤ। ਅਤੇ ਆਹ ਪੀਂਘੇ ਦੇ ਸਹਾਰੇ ਤੁਰਦੇ ਹਾਂ, ਇਹ ਵਾਲੇ ਪੀਂਘੇ ਦੇ ਸਹਾਰੇ। ਆਹ ਲੱਤ 'ਤੇ, ਖੱਬੀ ਲੱਤ 'ਤੇ ਸਾਰਾ ਵਜ਼ਨ ਦੇ ਕੇ ਰੱਖੀਦਾ, ਇਹ 'ਤੇ ਹਜੇ ਪ੍ਰੋਪਰ ਵਜ਼ਨ ਵੀ ਨਹੀਂ ਦੇਣਾ। ਰੱਬ ਸੁੱਖ ਰੱਖੇ, ਜਲਦੀ ਠੀਕ ਹੋ ਜੇ ਲੱਤ, ਤੁਰਦੇ ਹੋ ਜਾਈਏ। ਬੈਠਣ ਉੱਠਣ ਦੀ ਬਹੁਤ ਦਿੱਕਤ ਹੈ। ਰੱਬ ਅੱਗੇ ਇਹੀ ਦੁਆ ਕਰਦੇ ਹਾਂ ਵੀ ਛੇਤੀ ਠੀਕ ਹੋ ਜੇ। ਤੁਸੀਂ ਵੀ ਦੁਆ ਕਰੋ ਬਾਈ ਵੀ ਛੇਤੀ ਠੀਕ ਹੋ ਜੇ, ਆਪਣੀ ਲੱਤ ਚੱਲਦੀ ਹੋ ਜੇ। ਇਸ ਟਾਈਮ ਆਪਾਂ ਬੈਠੇ ਸੀ ਬਈ ਆਪਦੇ ਕੰਮ 'ਤੇ, ਦੁਕਾਨ ਦੇ ਵਿੱਚ। ਬਾਕੀ ਦੇਖੋ ਲੱਤ ਕਦੋਂ ਕੰਮ ਕਰਨ ਲੱਗਦੀ ਹੈ ਪ੍ਰੋਪਰ, ਪ੍ਰੋਪਰ ਨਹੀਂ ਕੰਮ ਕਰ ਰਹੀ। ਅਤੇ ਵਜ਼ਨ ਆ ਜਿਹੜਾ ਸਾਰਾ ਆਹ ਲੱਤ 'ਤੇ ਆਉਂਦਾ, ਖੱਬੀ ਲੱਤ। ਇਹ ਮੋੜਨ ਜਦੋਂ ਦਰਦ ਕਰਦੀ ਆ, ਮੋੜਦੇ ਹਾਂ ਬਹੁਤ ਜ਼ਿਆਦਾ ਦਰਦ ਕਰਦੀ ਆ। ਇਹ ਲੱਤ ਨੂੰ ਕੋਈ ਦਿੱਕਤ ਨਹੀਂ, ਖੱਬੀ ਨੂੰ, ਇਹਨੂੰ ਪ੍ਰੋਬਲਮ ਹੈਗੀ।
ਦੇਖੋ ਕਿੰਨੇ ਦੇਰ ਨੂੰ ਜਿਹੜਾ ਕੰਮ ਕਰਨ ਲੱਗਦੀ ਹੈ ਲੱਤ। ਬਾਕੀ ਆਪਾਂ ਅੱਜ ਕੰਮ 'ਤੇ ਬੈਠੇ ਹਾਂ ਦੁਕਾਨ 'ਤੇ। ਇਹ ਪ੍ਰੋਪਰ ਲੱਤ ਸਿੱਧੀ ਹੋਣ 'ਤੇ ਵੀ ਬਹੁਤ ਟਾਈਮ ਲੱਗਦਾ, ਫਿਰ ਠੀਕ ਹੋਣ 'ਤੇ ਵੀ ਬਹੁਤ ਟਾਈਮ ਲੱਗਦਾ। ਬੋਰਡ ਨਾ ਲੱਗੇ ਹੋਵੇ ਤੇ ਫਿਰ ਇਹਦੇ ਸਹਾਰੇ ਚੱਲਦੇ ਹਾਂ ਬਈ, ਇੱਕ ਲੱਤ 'ਤੇ ਛੱਡ ਜਾਂਦੇ ਲੈ ਜਾਂਦੇ। ਗਰਮੀ ਜਿਹੜੀ ਬਹੁਤ ਪੈ ਰਹੀ ਹੈ ਬਾਹਰੇ, ਦੇਖੋ ਗਰਮੀ ਨਾਲ ਬੁਰਾ ਹਾਲ ਹੈ, ਧੁੱਪ ਬਹੁਤ ਜ਼ਿਆਦਾ ਹੈ। ਹਜੇ ਆਪਾਂ ਅੰਦਰ ਬੈਠੇ ਹਾਂ। ਹੋਰ ਐਕਸੀਡੈਂਟ ਹੋ ਗਿਆ ਸੀ ਬਾਈ, ਬੌਕਰ 'ਤੇ ਹਾਂ, ਗੱਡੀ ਫੇਟ ਮਾਰ ਗਈ ਸੀ, ਪਿੱਛੋਂ ਦੀ ਲਿਆ ਕੇ ਠੋਕਤੀ ਮੋਟਰਸਾਈਕਲ 'ਚ, ਪਿਕਅਪ ਵਾਲਾ ਸੀ ਬਾਈ। ਲੱਤ ਪ੍ਰੋਪਰ ਵਰਕ ਨਹੀਂ ਕਰ ਰਹੀ ਹਜੇ। ਆਹ ਲੱਤ ਦੀ ਭਾਰ ਹੈ, ਜਿਹੜੀ ਵੱਡੀ ਹੱਡੀ ਹੁੰਦੀ ਹੈ ਪ੍ਰੋਪਰ, ਉਹਦੇ ਬੈਕ ਸਾਈਡ ਜਿਹੜੀ ਹੱਡੀ ਹੈ, ਬਰੀਕ ਹੱਡੀ, ਉਹ 'ਚ ਤਰੇੜ ਹੈ, ਇਸ ਲਈ ਪ੍ਰੋਪਰ ਵਰਕ ਨਹੀਂ ਕਰ ਰਹੀ ਲੱਤ। ਚਾਰ ਤੋਂ ਪੰਜ ਮਹੀਨੇ ਲੱਗ ਜਾਂਦੇ। ਦੇਖੋ ਇਹ ਲੱਤ 'ਤੇ ਭਾਰ ਵੀ ਨਹੀਂ ਆ ਰਿਹਾ, ਦੂਜੀ ਇੱਕ ਲੱਤ ਰਾਹੀਂ ਚੱਲਦੇ ਹਾਂ ਵਾਕਰ ਨਾਲ। ਇਹ ਲੱਤ ਥੱਲੇ ਵੀ ਘੱਟ ਲੱਗਦੀ ਹੈ ਅਤੇ ਮੁੜਨ 'ਚ ਵੀ ਦਿੱਕਤ ਹੈ। ਬਸ ਠੀਕ ਆ ਬਾਈ, ਹਜੇ ਬਾ ਕੰਮ ਨਹੀਂ ਕਰ ਰਹੀ ਲੱਤ ਦੀ ਜਿਹੜੀ ਹੱਡੀ ਹੈ। ਇਹ ਵੱਡੀ ਹੱਡੀ ਦੇ ਪਿਛਲੇ ਪਾਸੇ ਜਿਹੜੀ ਹੱਡੀ ਹੁੰਦੀ ਉਹ ਉਹ 'ਚ ਸੱਟ ਹੈ ਅਤੇ ਆਹ ਮਾਸ ਆ ਜਿਹੜਾ ਸਾਰਾ ਅੰਦਰ ਨੂੰ ਵੜ ਗਿਆ, ਗੋਡਾ ਪ੍ਰੋਪਰ ਕੰਮ ਨਹੀਂ ਕਰ ਰਿਹਾ। ਹਜੇ ਆਹ ਲੱਤ ਸਹਾਰੇ ਤੁਰਦੇ ਹਾਂ, ਖੱਬੀ ਸਹਾਰੇ, ਸੱਜੀ 'ਚ ਤਾਂ ਚੱਪਲ ਵੀ ਨਹੀਂ ਪੈਂਦੀ, ਮਸਾਂ ਪਾਈ ਦੀ ਹੈ ਦੂਜੀ ਲੱਤ ਨਾਲ। ਪ੍ਰੋਪਰ ਕੰਮ ਨਹੀਂ ਕਰ ਰਹੀ ਬਈ ਇਹ। ਕੀ ਕਰੀਏ ਬਈ, ਕੰਮ 'ਤੇ ਵੀ ਆਉਣਾ ਜ਼ਰੂਰੀ ਹੈ, ਕੰਮ ਵੀ ਨਹੀਂ ਨਾ ਛੱਡ ਸਕਦੇ, ਕੰਮ ਜ਼ਰੂਰੀ ਹੈ। ਜੇ ਕੰਮ ਨਹੀਂ ਕਰਾਂਗੇ ਤਾਂ ਬਸ ਫਿਰ ਤੁਹਾਨੂੰ ਪਤਾ ਹੀ ਹੈ। ਇਹ ਸਾਰੀ ਖਰਾਬ ਹੋ ਗਈ ਲੱਤ, ਵਿੱਚ ਨੂੰ ਵੜ ਗਿਆ ਮਾਸ ਸਾਰਾ। ਜ਼ਖਮੀ ਹੈ ਜਿਹੜਾ ਪੈਂਤੀ ਦਿਨ ਲੈ ਗਿਆ ਠੀਕ ਹੋਣ 'ਤੇ।
ਅੱਛਾ ਜੀ। ਰੈਸਟ ਤਾਂ ਚਾਲੀ ਦਿਨ ਕਰ ਲਈ ਵੀਰੇ, ਇੱਕ ਅੱਧੇ ਦਿਨ ਦੀ ਆਉਣ ਲੱਗਿਆ ਮੈਂ ਕੰਮ 'ਤੇ, ਅਤੇ ਪ੍ਰੋਪਰ ਐਂ ਵਰਕ ਨਹੀਂ ਕਰ ਰਿਹਾ ਗੋਡਾ। ਲੱਤ ਸਿੱਧੀ ਪਈ ਕਰਕੇ ਜਾਮ ਹੋ ਗਿਆ ਗੋਡਾ। ਹੁਣ ਗੋਡਾ ਆਹ ਜਿਹੜੀ ਆਹ ਵਾਲੀ ਸਾਈਡ ਵਾਲੀ ਹੱਡੀ ਹੈ, ਇਹ 'ਚ ਫਰੈਕਚਰ ਹੈ। ਆਹ ਜਿਹੜੀ ਪੱਟੀ ਹੈ ਇਹ ਤਾਂ ਠੀਕ ਹੈ। ਪਿੱਛੋਂ ਦੀ ਗੱਡੀ ਲਿਆ ਕੇ ਠੋਕਤੀ ਬਾਈ, ਸਾਈਡ 'ਤੇ ਆ ਰਿਹਾ ਸੀ ਕਿਨਾਰੇ ਕਿਨਾਰੇ। ਨਾਲ ਸਾਰਾ ਪੱਟ ਵੀ ਸੀ, ਪੱਟ ਵੀ ਨੀਲਾ ਹੋ ਗਿਆ ਸੀ। ਪੱਟ ਤਾਂ ਹੁਣ ਠੀਕ ਹੈ, ਪਰ ਦਰਦ ਕਰਦਾ ਰਿਹਾ। ਸੋਜ ਬਹੁਤ ਹੈ, ਦੇਖੋ ਕਿੰਨੇ ਚਿਰ 'ਚ ਹਟਦੀ ਹੈ। ਧੱਕੇ ਨਾਲ ਹੀ ਮੋੜਨੀ ਪੈਂਦੀ ਹੈ। ਠੀਕ ਹੈ ਜੀ, ਘਰ ਰੈਸਟ ਕਰਿਆ ਕਰਾਂਗੇ ਹੁਣ ਪੰਜ ਚਾਰ ਦਿਨ। ਆਹ ਪੰਜ ਚਾਰ ਦਿਨ ਆ ਜਾਈਏ, ਥੋੜ੍ਹਾ ਜਿਹਾ ਕੰਮ ਹੈ, ਲੋਕਾਂ ਦਾ ਹਿਸਾਬ ਕਿਤਾਬ ਕਰ ਲਈਏ, ਫਿਰ ਉਹ ਤੋਂ ਬਾਅਦ ਰੈਸਟ ਕਰਨ ਦੀ ਆ। ਆਹ ਬਹੁਤ ਜ਼ਿਆਦਾ ਸੋਜ ਆ ਗੋਡੇ ਨੂੰ, ਜਾਮ ਹੋ ਗਿਆ ਇੱਕ ਰਕਮ ਦਾ। ਇਹ ਵੀ ਮੈਨੂੰ ਪ੍ਰੋਪਰ ਠੀਕ ਨਹੀਂ ਲੱਗ ਰਿਹਾ ਜ਼ਖਮ, ਊਂ ਖਰੀਂਢ ਤਾਂ ਲੈ ਗਿਆ। ਜਿਹੜੀ ਆਹ ਚੀਜ਼ ਹੈ, ਇਹ ਆਹ ਵਾਲੀ, ਇਹ 'ਚੋਂ ਬੇਨ ਨਿਕਲ ਆਈ ਸੀ, ਬੇਨ ਬਾਹਰ ਆ ਗਈ ਸੀ। ਮਤਲਬ ਰੋਲ ਡਾਕਟਰ ਨੇ ਵਿੱਚ ਹੀ ਪਾ ਪੂ ਕੇ ਆਈ ਠੀਕ ਕਰਤੀ। ਹੁਣ ਇਹ ਪ੍ਰੋਪਰ ਇਹ ਦਰਦ ਵੀ ਕਰਦੇ ਆ ਬੇਨ ਵਾਲੀ। ਇਹਦੇ ਕੋਈ ਟਾਂਕਾ ਟੂੰਕਾ ਨਹੀਂ ਲਾਇਆ ਸੀ, ਐਂ ਪੱਟੀ ਕਰਤੀ। ਹੁਣ ਜਿਹੜਾ ਭਰ ਗਿਆ, ਫਿਰ ਦੇਖੋ। ਕਮਜ਼ੋ ਜਿਵੇਂ ਲੱਤ ਸੁੱਕ ਜੇ ਗਈ ਹੁੰਦੀ ਹੈ, ਕਮਜ਼ੋਰੀ ਜਿਹੀ ਹੋ ਗਈ ਹੁੰਦੀ ਹੈ ਲੱਤ ਨੂੰ, ਐਂ ਜਿਹਾ ਲੱਗੀ ਜਾਂਦਾ, ਫੀਲ ਹੋਈ ਜਾਂਦਾ ਵੀ ਲੱਤ ਸੁੱਕ ਜੇ ਗਈ ਹੁੰਦੀ। ਹੁਣ ਡਾਕਟਰ ਕਹਿੰਦੇ ਵੀ ਐਂ ਇਹਨੂੰ ਅੱਗੇ ਪਿੱਛੇ ਕਰਿਆ ਕਰ, ਫੋਲਡ ਕਰਕੇ ਦੇਖ, ਨਹੀਂ ਗੋਡਾ ਜਮੀ ਜਾਮ ਹੋ ਜਾਣਾ। ਲੱਤ ਸਿੱਧੀ ਕਰ ਅਤੇ ਹੌਲੀ ਹੌਲੀ ਫੋਲਡ ਕਰ, ਫਿਰ ਦਰਦ ਕਰਦੀ ਹੈ ਜਦੋਂ ਸਿੱਧੀ ਕਰਦਾ ਜਾਂ ਫੋਲਡ ਕਰਦਾ। ਇਸ ਲੋਟ ਪੈਰ ਨੂੰ ਵੀ ਸੋਜਾ ਬਹੁਤ, ਗਿੱਟੇ ਨੂੰ, ਆਹ ਗਿੱਟੇ ਨੂੰ ਵੀ ਪੂਰਾ ਸੋਜਾ ਆਇਆ ਹੋਇਆ। ਗਿੱਟਾ ਪਤਾ ਨਹੀਂ ਕਿਉਂ ਸੁੱਜ ਗਿਆ, ਗਿੱਟਾ ਬਹੁਤ ਸੁੱਜ ਗਿਆ।
ਸਹੀ ਗੱਲ ਹੈ ਬਾਈ, ਜੇ ਤੁਹਾਡੇ ਕੋਲ ਰੁ- ਰੁਜ਼ਗਾਰ ਕਿੱਤਾ ਹੈਗਾ ਤਾਂ ਹੀ ਤੁਹਾਡੀ ਪੁੱਛ ਗਿੱਛ ਹੈ, ਨਹੀਂ ਅੱਜ ਕੱਲ੍ਹ ਕੋਈ ਨਹੀਂ ਰੋਟੀ ਦਿੰਦਾ, ਨਾ ਕੋਈ ਪਛਾਣੇ। ਤੋ ਚਲੋ ਠੀਕ ਹੈ ਬਾਈ, ਅੱਜ ਲਈ ਇੰਨਾ ਹੀ। ਦੁਆ ਕਰੋ ਕਿ ਆਪਾਂ ਠੀਕ ਹੋ ਜਾਈਏ ਅਤੇ ਜਲਦੀ ਰਿਕਵਰ ਕਰ ਲਈਏ। ਧੰਨਵਾਦ।